ਜਕਾਰਿਆਂ ਦੇ ਨਾਲ ਹੁਣ ਸ਼ਸਤਰਾਂ ਦੇ ਦਰਸ਼ਨ ਕਰਾਵਾਂਗੇ। ਜਕਾਰਿਆਂ ਦੇ ਨਾਲ ਜਿਹੜੇ ਤੁਹਾਨੂੰ ਦਰਸ਼ਨ ਕਰਾ ਰਹੇ ਨੇ ਨਾ ਜੀ, ਇਹਨਾਂ ਦਾ ਨਾਮ ਹੈ Bhai Jaskaran Singh ji, ਜਿਹੜੇ ਭਾਈ ਰੂਪ ਚੰਦ ਜੀ ਦੇ ਪਰਿਵਾਰ ਦੇ ਵਿੱਚੋਂ ਚੌਦ੍ਹਵੇਂ ਨੰਬਰ ਤੇ ਖੜੇ ਨੇ ਇਸ ਟਾਈਮ ਤੇ। ਬਾਅਦ ਚ ਆਰਾਮ ਨਾਲ ਕਰ ਲਿਓ ਸਮਾਪਤੀ ਤੋਂ ਬਾਅਦ। ਇਹ ਉਹ ਸ੍ਰੀ ਸਾਹਿਬ ਹੈ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਦਿੱਤੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮੈਦਾਨੇ ਜੰਗ 'ਚ ਲੜਦੇ ਸੀ, ਢਾਲ, ਉਹ ਜਿਹੜੀ ਢਾਲ ਹੈ ਉਹ ਗੈਂਡੇ ਦੀ ਖੱਲ ਦੀ, ਗੋਲੀ ਵੀ ਨਹੀਂ ਨਿਕਲਦੀ ਉਹਦੇ ਵਿੱਚ ਦੀ, ਉਹ ਵੀ ਇਹ ਪਰਿਵਾਰ ਨੂੰ ਦੇ ਕੇ ਗਏ। ਉਹ ਗੈਂਡੇ ਦੀ ਖੱਲ ਦੀ ਬਣੀ ਹੋਈ ਢਾਲ ਜਿਹੜੇ ਨਾਲ ਛੇਵੇਂ ਪਾਤਸ਼ਾਹ ਜੰਗ ਲੜਦੇ ਹੁੰਦੇ ਸੀ, ਉਹ ਢਾਲ ਵੀ ਅੱਜ ਇੱਥੇ ਆਈ ਹੋਈ ਹੈ ਜੀ ਜਕਾਰਿਆਂ ਦੇ ਨਾਲ ਉਸ ਪਵਿੱਤਰ ਚਰਨ ਛੋਹ, ਹੱਥ ਛੋਹ ਪ੍ਰਾਪਤ ਢਾਲ। ਜਦੋਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਜਾਂਦੇ ਨੇ, ਰਥ ਤੇ ਚੜ੍ਹ ਕੇ ਗਏ, ਤੇ ਬਾਬਾ ਬੁੱਢਾ ਜੀ ਕਹਿੰਦੇ ਕਿੱਧਰੋਂ ਭਾਜੜਾਂ ਪੈ ਗਈਆਂ? ਕਹਿੰਦੇ ਜੀ ਗੁਰੂ ਕੇ ਆ ਰਹੇ ਨੇ ਜੀ। ਕਹਿੰਦੇ ਕੱਲ੍ਹ ਆਇਓ। ਫਿਰ ਅਗਲੇ ਦਿਨ ਅਗਲੇ ਦਿਨ ਮਿੱਠੇ ਪ੍ਰਸਾਦੇ ਬਣਾ ਕੇ ਲੈ, ਅੱਜ ਆਪਾਂ ਵੀ ਬਣਾਏ ਨੇ ਤੇ ਬੋਲੋ ਵਾਹਿਗੁਰੂ। ਤੇ ਫਿਰ ਆਨੰਦ ਨਾਲ ਗਏ। ਉਹ ਜਿਹੜਾ ਰਥ ਸੀ, ਉਹ ਰਥ ਅੱਜ ਵੀ ਮੌਜੂਦ ਹੈ, ਭਾਈ ਰੂਪੇ ਪਿੰਡ 'ਚ ਹੈਗਾ ਖੜਾ, ਦਿੱਲੀ 'ਚ ਵੀ ਆਇਆ ਸੀ। ਉਹ ਰਥ ਦੇ ਥੱਲੇ ਇੱਕ ਘੰਟਾ ਲੱਗਿਆ ਹੁੰਦਾ ਸੀ ਪਿੱਤਲ ਦਾ, ਸਰਕਾਰੀ ਹੂਟਰ ਉਸ ਸਮੇਂ ਦਾ ਕਹਿ ਲਈਏ, ਜਿਹੜਾ ਵੱਜਦਾ ਹੁੰਦਾ ਸੀ। ਐਡਾ ਵੱਡਾ ਰਥ ਤਾਂ ਨਹੀਂ ਲਿਆ ਸਕੇ। ਜਦੋਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਜਾਂਦੇ ਨੇ, ਉਹ ਰਥ ਦੇ ਥੱਲੇ ਜਿਹੜਾ ਘੰਟਾ ਲੱਗਿਆ ਸੀ, ਜੰਗ ਲੱਗਿਆ ਸੀ, ਉਹ ਜੰਗ ਵੀ ਇੱਥੇ ਲੈ ਕੇ ਆਇਆ ਜੀ। ਆਪ ਜੀ ਜਕਾਰਿਆਂ ਦੇ ਨਾਲ ਉਸ ਜੰਗ ਦੇ ਦਰਸ਼ਨ ਕਰੋ ਜੀ। ਮੈਂ ਬੇਨਤੀ ਕਰਾਂ ਜਸਕਰਨ ਸਿੰਘ ਨੂੰ, ਇਹ ਉਹ ਜੰਗ ਹੈ, ਇਹ ਉਹ ਘੰਟਾ ਜਿਹੜਾ ਰਥ ਦੇ ਥੱਲੇ ਲੱਗਿਆ ਹੋਇਆ ਸੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਸੰਗਤ ਜੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਸੰਗਤ ਜੀ। ਜਦੋਂ ਮਹਾਰਾਜ ਜੀ ਪ੍ਰਸ਼ਾਦਾ ਛਕਦੇ ਸੀ, ਬਾਣੀ ਪੜ੍ਹਦੇ ਸੀ, ਜੋ ਪ੍ਰਸ਼ਾਦ ਕੋ ਛਕਨੇ ਲਗੇ ਹਾਥ ਸੁਚੇਤ ਕਰੇ। ਪਹਿਲੇ ਜਿਹੜੇ ਪੁਰਾਣੇ ਭਾਂਡੇ ਸੀ ਉਹਨਾਂ ਨੂੰ ਇੱਕ ਕਹਿੰਦੇ ਕਰ ਮੰਡਲ, ਹੱਥਾਂ 'ਚ ਕਰ ਮੰਡਲ ਫੜਿਆ ਹੁੰਦਾ ਸੀ ਹੱਥ ਸੁੱਚਾ ਕਰਾਉਣ ਵਾਸਤੇ। ਇਹ ਪਰਿਵਾਰ ਕਰਮੰਡਲ ਦੇ ਨਾਲ ਸੁੱਚੇ ਕਰਾਉਂਦਾ। ਇੱਕ ਦੋ ਯੋਗੀ ਸਾਧੂ ਰੱਖਦੇ ਸੀ ਵੀ ਨਾਲ ਜਾਣਾ, ਉਹਨੂੰ ਦੁਬਾਰਾ ਹੱਥ ਨਾਲ ਉਹਦੇ ਵਿੱਚ ਇੱਕ ਉਹ ਬਣਿਆ ਹੁੰਦਾ, ਛੇਕ ਬਣਿਆ ਹੁੰਦਾ ਸੀ। ਉਹ ਕਰਮੰਡਲ ਜਿਹਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ ਸੁੱਚੇ ਕਰਾਉਂਦੇ ਰਹੇ, ਉਹ ਵੀ ਇੱਥੇ ਪਹੁੰਚਿਆ ਹੋਇਆ ਜੀ। ਆਪ ਜੀ ਉਸ ਕਰਮੰਡਲ ਦੇ ਦਰਸ਼ਨ ਕਰੋ ਜੀ।
ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਿੰਨ ਪਤਨੀਆਂ ਸੀ, ਬੀਬੀ ਮਰਵਾਹੀ ਜੀ, ਬੀਬੀ ਨਾਨਕੀ ਜੀ ਤੇ ਮਾਤਾ ਦਮੋਦਰੀ ਜੀ। ਦਮੋਦਰੀ ਦੇ ਘਰ ਤੋਂ ਇੱਕ ਭਾਈ ਅਣੀ ਰਾਏ ਜੀ ਦਾ ਵੀ ਜਨਮ ਹੋਇਆ। ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ ਦਾ ਜਨਮ ਹੋਇਆ। ਜਿਹੜੀ ਪੀੜ੍ਹੀ ਦੇ ਉੱਤੇ ਬਿਰਾਜਮਾਨ ਹੁੰਦੇ ਸੀ ਉਹ ਪਹੁੰਚੀ ਹੋਈ ਹੈ, ਉਹ ਮੰਜੀ ਸਾਹਿਬ ਇੱਥੇ ਪਹੁੰਚੀ ਹੋਈ ਹੈ, ਜਿਹੜੀ ਮੰਜੀ ਸਾਹਿਬ ਦੇ ਉੱਤੇ ਮਾਤਾ ਦਮੋਦਰੀ ਜੀ ਆਪ ਬੈਠਦੇ ਹੁੰਦੇ ਸੀ, ਪਾਣੀ ਛਕਾਉਂਦੇ ਸੀ, ਉਹ ਮੰਜੀ ਸਾਹਿਬ ਵੀ ਇੱਥੇ ਪਹੁੰਚੀ ਹੋਈ ਹੈ ਜੀ। ਸਿੱਖੋ, ਆਪਣੀ ਪੰਜਾਬੀ ਨੂੰ ਕਦੇ ਭੁਲਾ ਨਾ ਦਿਓ। ਪੰਜਾਬੀ ਪੰਜਾਬੀ ਦੇ ਕਿੰਨੇ ਅੱਖਰ ਨੇ ਜੀ? ਹਾਂਜੀ, ਪੈਂਤੀ ਅੱਖਰ ਨਹੀਂ ਹੈਗੇ ਪੰਜਾਬੀ ਦੇ, ਬਾਵਨ ਅੱਖਰ ਵੀ ਨਹੀਂ ਹੈਗੇ ਪੰਜਾਬੀ ਦੇ। ਪੰਜਾਬੀ ਦੇ ਕਿੰਨੇ ਅੱਖਰ ਨੇ? ਉਹ ਜੇ ਸਿੱਖੋ, ਆਪਾਂ ਨੂੰ ਪੰਜਾਬੀ ਦੇ ਅੱਖਰ ਹੀ ਨਹੀਂ ਪਤਾ। ਇਕਤਾਲੀ ਅੱਖਰ ਨੇ ਪੰਜਾਬੀ ਦੇ, ਗੁਰਮੁਖੀ ਦੇ ਪੈਂਤੀ ਅੱਖਰ ਨੇ। ਬੋਲੋ ਵਾਹਿਗੁਰੂ। ਤਾਂ ਫੇਰ ਤਾਂ ਗੁਰਦੁਆਰੇ ਜਾਵਾਂਗੇ, ਰੱਜ ਕੇ ਲੰਗਰ ਖਾਵਾਂਗੇ, ਥੈਲੇ ਭਰ ਭਰ ਲਿਆਵਾਂਗੇ, ਤੱਤਾ ਕਰ ਕਰ ਖਾਵਾਂਗੇ। ਅਗਲੇ ਸ਼ਨੀਵਾਰ ਦੂਜੇ ਗੁਰਦੁਆਰੇ, ਸੰਗਰਾਂਦ ਨੂੰ ਉਸ ਗੁਰਦੁਆਰੇ, ਪੱਲੇ ਕੁਛ ਪਈ ਨਹੀਂ। ਬੋਲੋ ਵਾਹਿਗੁਰੂ। ਬੜਾ ਜ਼ਰੂਰੀ ਹੈ, ਘੱਟੋ ਘੱਟ ਹਰ ਘਰ 'ਚ ਪੰਜਾਬੀ ਬੋਲੋ। ਸੋ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਖੀ, ਪੈਂਤੀ ਅੱਖਰੀ ਲਿਖੀ। ਉਹ ਗੁਰਮੁਖੀ ਪਹਿਲਾਂ ਸੱਸੇ ਤੋਂ ਸ਼ੁਰੂ ਹੁੰਦੀ ਸੀ ਗੁਰੂ ਨਾਨਕ ਦੇਵ ਜੀ ਵੇਲੇ। ਗੁਰੂ ਅੰਗਦ ਦੇਵ ਜੀ ਨੇ ਊੜਾ ਐੜਾ ਈੜੀ ਸੱਸਾ ਹਾ ਲੜੀਵਾਰ, ਉਹ ਗੁਰਮੁਖੀ ਵੀ ਪਹੁੰਚੀ ਹੋਈ ਹੈ ਜੀ। ਆਪ ਜੀ ਗੁਰੂ ਅੰਗਦ ਦੇਵ ਜੀ ਦੇ ਗੁਰਮੁਖੀ ਦੇ ਦਰਸ਼ਨ ਕਰੋ ਜੀ। ਸਾਡੇ ਕੋਲ ਇੱਕ ਹੋਰ ਨਿਸ਼ਾਨੀ ਦੇ ਜਿਹੜੇ ਭਾਈ ਰੂਪ ਚੰਦ ਜੀ ਸੀ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜ ਕਰਾਏ। ਬੋਲੋ ਵਾਹਿਗੁਰੂ। ਰੂਪ ਚੰਦ ਜੀ ਦੇ ਸੱਤ ਪੁੱਤਰ ਸੀ ਜੀ। ਸੱਤ ਪੁੱਤਰਾਂ ਵਿੱਚੋਂ ਦੋ ਪੁੱਤਰ ਭਾਈ ਕਰਮ ਸਿੰਘ, ਭਾਈ ਧਰਮ ਸਿੰਘ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਤੋਂ ਬਾਅਦ ਅੱਗੇ ਚੱਲਦੇ ਨੇ ਤੇ ਜਿੱਥੇ ਜਫਰਨਾਮਾ ਲਿਖਿਆ ਜਾਂਦਾ, ਉੱਥੇ ਫਿਰ ਭਾਈ ਰੂਪ ਚੰਦ ਨੇ ਕਿਹਾ, ਪੁੱਤਰੋ, ਗੁਰੂ ਨੇ ਬਖਸ਼ਿਸ਼ ਕੀਤੀ ਹੋਈ ਹੈ, ਸਿਰ ਦੇਣੇ ਪੈ, ਗੁਰੂ ਦਾ ਸਾਥ ਨਾ ਛੱਡਿਓ, ਨਾਲ ਜਾਓ। ਨੰਦੇੜ ਤੱਕ ਨਾਲ ਗਏ ਨੇ ਕਰਮ ਸਿੰਘ ਦੇ ਧਰਮ ਪਰਮ ਸਿੰਘ ਦੇ ਧਰਮ ਸਿੰਘ। ਇੱਕ ਉੱਥੇ ਚੜ੍ਹਾਈ ਕਰ ਗਿਆ ਸੀ ਤੇ ਦੂਜੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਜਾ ਕੇ ਸਿੱਖੀ ਦਾ ਪ੍ਰਚਾਰ ਕਰ, ਬਾਣੀ ਬਾਣੇ ਨਾਲ ਜੋੜ। ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਨੇ ਦੇ ਨਾਲ ਲਿਖੀ ਹੋਈ ਗੁਰਬਾਣੀ ਦੀ ਪੋਥੀ ਸਾਹਿਬ ਬਖਸ਼ਿਸ਼ ਕੀਤੀ। ਉਹ ਸੋਨੇ ਦੇ ਨਾਲ ਲਿਖੀ ਹੋਈ ਸੋਹਣੀ ਪੋਥੀ ਆਪ ਜੀ ਦਰਸ਼ਨ ਕਰੋ ਜੀ। ਇਹ ਪੋਥੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼।
ਤੇ ਇਸ ਤੋਂ ਬਾਅਦ ਸਮਾਂ ਆਇਆ, ਗੁਰਬਾਣੀ ਆਈ। ਦੇਖੋ, ਅਸੀਂ ਅੱਜ ਸ਼ਾਸਤਰ ਦੇ ਦਰਸ਼ਨ ਕਰ ਲਏ, ਗੁਰਬਾਣੀ ਤੋਂ ਵੱਡਾ ਸਾਡੇ ਕੋਲ ਸ਼ਾਸਤਰ ਕੋਈ ਨਹੀਂ ਹੈ। ਤੇ ਛੇਵੇਂ ਪਾਤਸ਼ਾਹ ਦੇ ਸ਼ਾਸਤਰ ਦੇ ਦਰਸ਼ਨ ਕਰ ਲਏ। ਬੋਲੇ ਵਾਹਿਗੁਰੂ। ਭਾਈ ਵਧੀਆ ਸ਼ਸਤਰ ਹੋਣੇ ਚਾਹੀਦੇ ਨੇ, ਵਧੀਆ ਸ਼ਾਸਤਰ ਵੀ ਸਾਡੇ ਕੋਲ ਹੋਣੇ ਚਾਹੀਦੇ ਨੇ। ਹੱਥਾਂ ਨਾਲ ਲਿਖੋ। ਆਪਾਂ ਹੁਣ ਪਾਠ ਕਰਦੇ ਹਾਂ, ਲਿਆਓ ਭਾਈ ਸਾਹਿਬ ਜੀ ਗੁਟਕਾ ਸਾਹਿਬ। ਗੁਟਕਾ ਸਾਹਿਬ, what is the meaning gutka? ਉਹਨੂੰ ਆਪਾਂ ਗੁਟਕਾ ਸਾਹਿਬ ਕਿਉਂ ਕਹਿੰਦੇ? ਸਮਾਂ ਬਹੁਤ ਹੋ ਗਿਆ। ਫਿਰ ਕਦੇ ਤਿੰਨ ਕੁ ਦਿਨ ਦੀ ਕਥਾ ਰੱਖਦਾ ਹੁੰਦਾ ਦਸ ਵਿਦ ਸਲਾਈਡ ਸ਼ੋ। ਪਿੱਛੇ ਉੱਤਮ ਨਗਰ, ਅਲੱਗ-ਅਲੱਗ ਗੁਰਦੁਆਰੇ, ਆਸਟ੍ਰੇਲੀਆ, ਨਿਊਜ਼ੀਲੈਂਡ, ਅਲੱਗ-ਅਲੱਗ ਦੇਸ਼ਾਂ 'ਚ ਮਹਾਰਾਜ ਕਿਰਪਾ। ਦਸ ਬਾਰਾਂ ਸਾਲਾਂ ਬਾਅਦ ਦਿੱਲੀ 'ਚ ਵਾਪਸੀ ਹੋਈ ਆ ਦਾਸ ਦੀ। ਫਿਰ ਕਦੇ ਸੁਣਨ ਵਾਲੇ ਸਰੋਤੇ ਹੁਣ ਭਾਵੇਂ ਵੀਹ ਪੱਚੀ ਹੋਣ, ਰੱਖੋ ਕਦੇ ਗੁਰੂ ਸਾਹਿਬ ਕਿਰਪਾ ਕਰਨ, ਰੱਖਾਂਗੇ ਪ੍ਰੋਗਰਾਮ ਵੀ ਕੋਈ ਇੱਕ ਟੌਪਿਕ ਆਰੰਭ ਕਰੋ, ਉਹਦਾ ਐਂਡ ਕਰੋ। ਪ੍ਰਥਮ ਭਗਉਤੀ ਤੋਂ ਲੈ ਕੇ ਨਾਨਕ ਨਾਮ ਚੜ੍ਹਦੀ ਕਲਾ ਤੱਕ ਕੀ ਹੁੰਦੀਆਂ ਨੇ ਚੌਂਕੀਆਂ, ਕੀ ਹੁੰਦੇ ਨੇ ਝੰਡੇ, ਕੀ ਹੁੰਦੇ ਨੇ ਬੁੰਗੇ। ਅਰਦਾਸ ਵਿੱਚ ਖੜੇ ਹੁੰਦੇ ਕਿੰਨੇ ਵਾਰੀ ਗਿਆਨੀ ਜੀ ਬੋਲਦੇ ਨੇ? ਬੋਲੋ ਵਾਹਿਗੁਰੂ। ਕਿੰਨੇ ਵਾਰ? ਇੱਕ ਜਗ੍ਹਾ ਤੇ ਤਿੰਨ ਤਿੰਨ ਵਾਰ ਬੋਲਿਆ, ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਤਿੰਨ ਵਾਰ ਕਿਉਂ ਬੋਲਿਆ? ਬਾਕੀ ਜਗ੍ਹਾ ਇੱਕ ਇੱਕ ਵਾਰ ਕਿਉਂ ਬੋਲਿਆ? ਸੋ ਰਹੋ ਵਿਚਾਰ। ਬੋਲੋ ਵਾਹਿਗੁਰੂ। ਪੋਥੀ ਸਾਹਿਬ, ਸਾਡਾ ਰਾਜ ਆਇਆ, ਸਾਡੇ ਛਿੱਕੇ ਚੱਲੇ, ਸਾਡੀ ਆਪਣੀ ਕਰੰਸੀ ਸੀ, ਉਹ ਉਹ ਕਰੰਸੀ ਪਹੁੰਚੀ ਹੋਈ ਹੈ। ਇਹ ਨਾਨਕਸ਼ਾਹੀ ਸਿੱਕੇ ਨੇ ਜੀ, ਜੋ ਉਸ ਸਮੇਂ ਦੇ ਅੱਜ ਵੀ ਮੌਜੂਦ ਨੇ। ਸੋ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ। ਅੱਜ ਗੁਰੂ ਹਰਗੋਬਿੰਦ ਸਾਹਿਬ ਪ੍ਰਕਾਸ਼ ਦਿਹਾੜੇ ਤੇ ਐਡਾ ਵੱਡਾ ਖਜ਼ਾਨਾ ਆਪ ਜੀ ਨੂੰ ਮਿਲ ਗਿਆ।